ਬਸੰਤ ਮਹੱਲਾ ਪੰਜਵਾਂ ਹਿੰਡੋਲ। ਬਸੰਤ ਰਾਗ ਹੈ, ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਜੀ ਕਿਰਪਾ ਕਰ ਰਹੇ ਨੇ। ਹਿੰਡੋਲ ਬਸੰਤ ਰਾਗ ਦੀ ਇਹ ਜਾਤੀ ਹੈ ਜੀ। ਤੇਰੀ ਕੁਦਰਤ ਤੂੰ ਹੈ ਜਾਣ ਹੈ ਔਰ ਨਾ ਦੂਜਾ ਜਾਣ। ਕੁਦਰਤ ਅਥਾਹ ਸ਼ਕਤੀ ਹੈ ਜੀ। ਹਾਂਜੀ, ਤੇਰੀ ਕੁਦਰਤ, ਹਾਲਾਂ ਕੁਦਰਤ ਦਾ ਕਾਦਰ ਉਹ ਆਪ ਹੈ, ਕੁਦਰਤ ਦਾ ਉਹ ਕਾਦਰ ਹੈ ਤੇ ਸਾਰਾ ਕੁਝ ਉਹ ਕੁਦਰਤ ਦੇ ਦੁਆਰਾ ਉਸਨੇ ਕੀਤਾ। ਕੁਦਰਤ ਇੱਕ ਬਹੁਤ ਵੱਡੀ ਕਰਾਮਾਤ ਹੈ ਜੀ। ਕੁਦਰਤ ਹੀ ਕਰਾਮਾਤ ਹੈ। ਜੇ ਆਪਾਂ ਹੋਰ ਦੇਖੀਏ ਨਾ, ਕਰਾਮਾਤ ਦੀਆਂ ਗੱਲਾਂ ਕਰੀਏ, ਕੁਦਰਤ ਹੀ ਕਰਾਮਾਤ ਹੈ। ਤੇ ਅਸੀਂ ਇਸ ਗੱਲ ਨੂੰ ਸਮਝਦੇ ਨਹੀਂ। ਕਰਾਮਾਤ ਨਿੱਤ ਕੁਦਰਤ ਦੁਆਰਾ ਸਾਡੇ ਸਾਹਮਣੇ ਹੋ ਰਹੀ ਹੈ ਜੀ। ਨਾ ਮਣਾ ਮੂੰਹੀ ਪਾਣੀ ਉੱਥੇ ਸਮੁੰਦਰਾਂ ਦੇ ਵਿੱਚ ਹੈ ਤੇ ਮਣਾ ਮੂੰਹੀ ਪਾਣੀ ਸਟੋਰ ਹੋਇਆ ਪਹਾੜਾਂ ਦੀਆਂ ਚੋਟੀਆਂ ਤੇ ਜੀ। ਦੱਸੋ ਇਹ ਕੀ ਹੈ? ਕੁਦਰਤ ਹੀ ਹੈ ਜੀ। ਪਹਾੜਾਂ ਦੀਆਂ ਚੋਟੀਆਂ 'ਚ ਬਰਫ਼ ਦੇ ਰੂਪ ਦੇ ਵਿੱਚ। ਮਤਲਬ ਜਿੱਦਾਂ ਵੀ ਤੁਸੀਂ ਦੇਖ ਲਓ, ਕੁਝ ਵੀ ਜੋ ਵੀ ਪਰਮਾਤਮਾ ਨੇ ਬਣਾਇਆ ਹੈ, ਸਿਰਜਿਆ, ਸਭ ਕਰਾਮਾਤ ਹੀ ਹੈ ਜੀ। ਅਸੀਂ ਕੁਦਰਤ ਦੇ ਪਾਰਟ ਹਾਂ। ਮਹਾਰਾਜ ਕਬੀਰ ਸਾਹਿਬ ਜੀ ਕਹਿੰਦੇ ਕੁਦਰਤ ਕੇ ਸਭ ਬੰਦੇ, ਆਪਾਂ ਸਾਰੇ ਜਾਣੇ, ਆਪਾਂ ਕੁਦਰਤ ਦੇ ਪਾਰਟ ਹਾਂ ਸਾਰੇ ਜਾਣੇ। ਇਸੇ ਕਰਕੇ ਜਿੱਦਾਂ ਬਾਹਰ ਮੌਸਮ ਦਾ ਜੋ ਹਾਲ ਹੁੰਦਾ, ਉਹਦਾ ਅਸਰ ਸਾਡੇ ਤੇ ਯਕਦਮ ਹੁੰਦਾ ਜੀ। ਅਸੀਂ ਕੁਦਰਤ ਦੇ ਪਾਰਟ ਹਾਂ ਜੀ। ਹਾਂਜੀ, ਇਹ ਜਿਹੜੀ ਤੇਰੀ ਕੁਦਰਤ ਹੈ, ਅਥਾਹ ਸ਼ਕਤੀ ਹੈ, ਇਹਦੇ ਬਾਰੇ ਤੂੰ ਹੀ ਜਾਣਦਾ, ਹੋਰ ਦੂਜਾ ਕੋਈ ਜਾਣ ਹੀ ਨਹੀਂ ਸਕਦਾ ਜੀ, ਨਹੀਂ ਜਾਣ ਸਕਦਾ। ਔਰ ਨਾ ਦੂਜਾ ਜਾਣੈ। ਜੇ ਕੋਈ ਜਾਣ ਗਿਆ ਫਿਰ ਤਾਂ ਦੂਜਾ ਹੋ ਜਾਊ, ਫਿਰ ਤਾਂ ਉਹਦਾ ਸ਼ਰੀਕ ਹੋ ਗਿਆ, ਦੂਜਾ ਹੈ ਹੀ ਕੋਈ ਨਹੀਂ ਭਾਈ। ਜਿਸ ਨੂੰ ਕਿਰਪਾ ਕਰਹਿ ਮੇਰੇ ਪਿਆਰੇ ਸੋਈ ਤੁਝੈ ਪਛਾਣੈ। ਮੇਰਾ ਪਿਆਰਾ ਜਿੱਤੇ ਕਿਰਪਾ ਕਰਦਾ ਉਹ ਹੀ ਉਹਦੀ ਪਛਾਣ ਕਰ ਸਕਦਾ, ਸਾਰੇ ਨਹੀਂ ਉਹਦੀ ਪਹਿਚਾਣ ਕਰ ਸਕਦੇ ਜੀ, ਜਿੱਤੇ ਕਿਰਪਾ ਕਰਦਾ। ਤੇਰਿਆਂ ਭਗਤਾਂ ਕਉ ਬਲਿਹਾਰਾ। ਹੇ ਸੱਚੇ ਪਾਤਸ਼ਾਹ, ਜਿਹੜੇ ਤੇਰੇ ਭਗਤ ਨੇ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ, ਕੁਰਬਾਨ ਜਾਂਦਾ ਜੀ। ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਰੰਗ ਤੇਰੇ ਅਪਾਰਾ। ਤੇਰਾ ਸਥਾਨ ਤਾਂ ਸੋਭਨੀਕ ਹੀ ਆ ਪ੍ਰਤੱਖ ਰੂਪ ਦੇ ਵਿੱਚ, ਜਿੱਥੇ ਜਿੱਥੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ, ਸੋ ਉਹ ਸੁੰਦਰ ਸੋਭਨੀਕ ਜਗ੍ਹਾ ਹੋ ਗਈ ਜੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਿਤੇ ਥੋੜਾ ਚਿਰ ਬੈਠ ਕੇ ਆਰਾਮ ਵੀ ਕਰ ਲਿਆ, ਉੱਥੇ ਦਮਦਮਾ ਸਾਹਿਬ ਪੈ ਗਏ ਜੀ। ਘੋੜਾ ਵੀ ਟਾਹਲੀ ਨਾਲ ਬੰਨ੍ਹਤਾ ਤੇ ਟਾਹਲੀ ਸਾਹਿਬ, ਫਲਾਹੀ ਸਾਹਿਬ, ਏਦਾਂ ਨਾਮ ਪੈ ਗਿਆ ਜੀ। ਜਿੱਥੇ ਵੀ ਜਿੱਥੋਂ ਵਿਚਰੇ ਨੇ ਸਾਹਿਬ ਸੱਚੇ ਪਾਤਸ਼ਾਹ ਜੀ, ਜਗ੍ਹਾ ਸੋਭਨੀਕ ਹੋ ਗਈ।
ਥਾਨ ਸੁਹਾਵਾ ਸਦਾ ਪ੍ਰਭ ਤੇਰਾ, ਜਿੱਥੇ ਤੂੰ ਵਸਦਾ ਉਹ ਸੋਭਨੀਕ ਹੀ ਹੈ ਸਥਾਨ। ਜੇ ਹੁਣ ਭਗਤਾਂ ਦੇ ਹਿਰਦੇ ਵਿੱਚ ਵਸਦਾ ਤੇ ਉਹ ਸਥਾਨ ਸੋਭਨੀਕ ਹੈ ਜੀ, ਸੋਭਨੀਕ ਹੈ। ਭਗਤ ਜਨ ਹਰ ਇੱਕ ਜਗ੍ਹਾ ਨੂੰ ਵਸਦਾ ਦੇਖਦੇ ਨੇ, ਇਸ ਕਰਕੇ ਭਗਤਾਂ ਵਾਸਤੇ ਸਾਰੇ ਸਥਾਨ ਸੋਭਨੀਕ ਹੁੰਦੇ ਨੇ ਜੀ। ਰੰਗ ਤੇਰੇ ਆਪ ਭਾਰਾ ਰਹਾਉ, ਤੂੰ ਕਈ ਰੰਗਾਂ 'ਚ ਖੇਡਦਾ ਜੀ। ਰੰਗ ਹੱਸੈ ਰੰਗ ਰੋਵੈ ਚੁੱਪੀ ਕਰ ਜਾਏ। ਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਜਨਮ ਸਾਖੀ ਆਉਂਦੀ, ਉਹਦੇ ਵਿੱਚ ਦੇਖ ਮਰਦਾਨਿਆਂ ਕਰਤਾਰ ਦੇ ਰੰਗ, ਆ ਸਾਰੇ ਕਰਤਾਰ ਦੇ ਰੰਗ ਹੀ ਆ। ਸਾਡੀ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ, ਖੁਸ਼ੀ ਗਮੀ ਸਭ ਕਰਤਾਰ ਦੇ ਰੰਗ ਹੀ ਹੈ ਜੀ। ਜੋ ਕੁਝ ਵੀ ਆਪਾਂ ਦੇਖਦੇ ਸਭ ਕਰਤਾਰ ਦੇ ਰੰਗ ਹੀ ਹੈ ਜੀ। ਸਾਰੇ ਪਾਸੇ ਉਹਦੇ ਰੰਗ। ਕੋਈ ਮਹਾਰਾਜ ਨੇ ਰੰਗ ਹੱਸਿਆ ਰੰਗ ਰੋਵੈ ਚੁੱਪੀ ਕਰ ਜਾਏ, ਆਹੀ ਚੀਜ਼ਾਂ ਹੱਸਣਾ, ਰੋਣਾ, ਚੁੱਪ ਕਰ ਜਾਣਾ, ਅਪਾਰ। ਬਾਕੀ ਉੱਦਾਂ ਜਿਹੜੇ ਕਾਲਾ ਪੀਲਾ ਨੀਲਾ ਜਿਹੜੇ ਰੰਗ ਨੇ ਵੀ ਕੁਦਰਤ ਤੁਸੀਂ ਦੇਖੋਗੇ, ਫੁੱਲ ਬੂਟੇ ਪੌਦੇ ਸਾਰੇ ਦੇਖ ਲਓ, ਪੰਛੀਆਂ ਨੂੰ ਦੇਖ ਲਓ, ਕਈ ਕਈ ਰੰਗਾਂ ਦੇ ਬਣੇ ਹੋਏ ਨੇ। ਕੋਈ ਹੈ ਅੰਤ? ਕੋਈ ਅੰਤ ਨਹੀਂ। ਰਹਾ। ਤੇਰੀ ਸੇਵਾ ਤੁਝ ਤੇ ਹੋਵੈ ਔਰ ਨਾ ਦੂਜਾ ਕਰਤਾ। ਜਿੱਦਾਂ ਪ੍ਰਤੱਖ ਰੂਪ ਦੇ ਵਿੱਚ ਗੁਰੂ ਘਰ ਦੀ ਸੇਵਾ ਜਿਹੜੀ ਹੈ, ਇਹ ਮਹਾਰਾਜ ਸੱਚੇ ਪਾਤਸ਼ਾਹ ਹੀ ਉਦਮ ਦੇਣ, ਬਲ ਦੇਣ ਤਾਂ ਸੇਵਾ ਕੀਤੀ ਜਾ ਸਕਦੀ। ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਸੰਗਤਾਂ ਦੀ ਸੇਵਾ, ਸਾਰੀ ਸੇਵਾ ਜਿਹੜੀ ਹੈ ਪਰਮੇਸ਼ਰ ਦੀ ਹੈ, ਪਰਮੇਸ਼ਰ ਦੀ ਸੇਵਾ ਸਾਰੀ। ਤੇਰੀ ਸੇਵਾ ਤੁਝ ਤੇ ਹੋਵੈ ਔਰ ਨਾ ਦੂਜਾ ਕਰਤਾ। ਹਾਂ, ਬੰਦਗੀ ਕਰਨੀ, ਪਾਠ ਕਰਨਾ, ਸਿਮਰਨ ਕਰਨਾ, ਸਾਰੀ ਨਿਰੰਕਾਰ ਦੀ ਸੇਵਾ। ਨਿਰੰਕਾਰ ਦੇ ਲੇਖੇ ਸਮਾਂ ਲਾਉਣਾ ਸਾਰੀ ਨਿਰੰਕਾਰ ਦੀ ਸੇਵਾ। ਆਪਾਂ ਜਿਹੜੀਆਂ ਨੌਕਰੀਆਂ ਕਰਦੇ ਹਾਂ, ਉਹ ਮਾਲਕ ਦੇ ਲੇਖੇ ਸਮਾਂ ਲਾਉਂਦੇ ਆ। ਜਿਹੜਾ ਬੌਸ ਆ ਜਾਂ ਫੈਕਟਰੀ ਜਿੱਥੇ ਵੀ ਕੋਈ ਕੰਮ ਕਰਦਾ, ਉੱਥੇ ਸਮਾਂ ਲਾਉਂਦੇ ਕਿ ਲਾਉਂਦੇ? ਹਾਂਜੀ, ਹੁਣ ਉੱਥੇ ਉਹਦੀ ਸੇਵਾ ਹੈ ਜੀ। ਨੌਕਰੀ ਦਾ ਮਤਲਬ ਸੇਵਾ, ਸਰਵਿਸ, ਉਹਨੂੰ ਸਰਵਿਸ ਕਹਿੰਦੇ ਆ। ਜਦੋਂ ਤੁਸੀਂ ਮਾਲਕ ਦੇ ਲੇਖੇ ਸਮਾਂ ਲਾਇਆ, ਪਾਠ ਕੀਤਾ, ਬਾਣੀ ਪੜ੍ਹੀ, ਬੰਦਗੀ ਕੀਤੀ, ਸਿਮਰਨ ਕੀਤਾ, ਉਹ ਮਾਲਕ ਦੀ ਸੇਵਾ ਹੋ ਗਈ ਸੀ। ਮਾਲਕ ਦੇ ਲੇਖੇ ਸਮਾਂ ਲੱਗਾ ਜੀ। ਤੂੰ ਹੀ ਬੰਦਗੀ ਕਰਾ ਸਕਦਾ, ਤੂੰ ਹੀ ਕਿਰਪਾ ਕਰੇ ਤਾਂ ਸੇਵਾ ਲੈ ਸਕਦਾ। ਸੇਵਾ ਸੇਵਾ ਹੀ ਲੈਂਦਾ। ਜਦੋਂ ਕੋਈ ਗੁਰਸਿੱਖ ਪਾਠ ਕਰਦਾ ਤੇ ਉਹਨੂੰ ਗੁਰਸਿੱਖ ਨੂੰ ਪਤਾ ਵੀ ਮੇਰੇ ਕੋਲ ਸੇਵਾ ਲੈ ਰਿਹਾ, ਆਪ ਹੀ ਸੇਵਾ ਲੈਂਦਾ ਜੀ। ਔਰ ਨਾ ਦੂਜਾ ਕਰਤਾ, ਤੇਰੇ ਤੋਂ ਬਿਨਾਂ, ਹੈਂ, ਤੂੰ ਸਾਨੂੰ ਪ੍ਰੇਰਿਆ, ਉਦਮ ਦਿੱਤਾ, ਤੇਰੀ ਸੇਵਾ ਕੀਤੀ, ਤਦੇ ਬੰਦਗੀ ਹੋਈ। ਔਰ ਨਾ ਆਪਣੇ ਆਪ ਨਹੀਂ ਕੋਈ ਕਰ ਸਕਦਾ, ਨਾ ਕੋਈ ਪ੍ਰੇਰਨਾ ਹੀ ਦੇ ਸਕਦਾ ਜੀ। ਭਗਤ ਤੇਰਾ ਸੋਈ ਤੁਧ ਭਾਵੈ। ਭਗਤ ਤਾਂ ਉਹੀ ਆ ਤੇਰਾ ਜਿਹੜਾ ਤੈਨੂੰ ਭਾ ਜਾਵੇ, ਤੈਨੂੰ ਚੰਗਾ ਲੱਗੇ, ਉਹੀ ਉਹ ਭਗਤ ਹੈ।
ਜਿਸ ਨੂੰ ਤੂੰ ਰੰਗ ਧਰਤਾ, ਰੰਗ ਚਾੜ ਦਿੰਦਾ ਜੀ। ਜਿਹਨੂੰ ਬੰਦਗੀ ਧਰਤਾ, ਰੰਗ ਧਰ ਦਿੱਤਾ, ਮਤਲਬ ਰੰਗ ਚਾੜ ਦਿੱਤਾ ਨਾ। ਜਿੱਦਾਂ ਆਪਾਂ ਕਹਿੰਦੇ ਲੈ ਵੀ ਦਾਲ ਧਰੀ ਹੋਈ ਹੈ, ਸ਼ਬਦ ਕਹਿੰਦਾ ਦਾਲ ਚਾੜੀ ਹੋਈ ਹੈ, ਇਹ ਦੋਨੇ ਸ਼ਬਦ ਵਰਤੇ ਜਾਂਦੇ ਆ। ਦਾਲ ਧਰੀ ਹੋਈ ਹੈ, ਦਾਲ ਚਾੜੀ ਹੋਈ ਹੈ, ਧਰਤਾ ਹੈ ਨਾ। ਸੋ ਇਹ ਮਤਲਬ ਰੰਗ ਚਾੜ ਦੇਣਾ, ਰੰਗ ਚਾੜ ਦੇਣਾ। ਜਿਹਨੂੰ ਤੂੰ ਰੰਗ ਚਾੜ ਦਿੰਦਾ ਨਾ ਜੀ, ਉਹੀਓ ਤੇਰਾ ਭਗਤ। ਅੱਗੇ ਦੇਖੋ ਜੀ, ਤੂੰ ਵੱਡ ਦਾਤਾ ਤੂੰ ਵੱਡ ਦਾਨਾ, ਔਰ ਨਹੀਂ ਕੋ ਦੂਜਾ। ਸਭ ਤੋਂ ਵੱਡਾ ਦਾਤਾ ਵੀ ਤੂੰ ਹੈ। ਦਾਨਾ ਹੁੰਦਾ ਸਿਆਣਾ, ਤੇ ਸਭ ਤੋਂ ਵੱਡਾ ਸਿਆਣਾ ਸਮਝਦਾਰ ਵੀ ਤੂੰ ਹੈ। ਇਸੇ ਕਰਕੇ ਤਾਂ ਜਿਹੜੀ ਚੀਜ਼ ਦੀ ਸਾਨੂੰ ਲੋੜ ਹੁੰਦੀ ਹੈ ਉਹ ਦਿੰਦਾ ਜੀ, ਉਹ ਦਿੰਦਾ ਜੀ, ਕਿਉਂਕਿ ਉਹ ਹਰ ਇੱਕ ਪੱਖ ਤੋਂ ਉਹਦੇ ਵਰਗਾ ਕੋਈ ਦਾਨਾ ਨਹੀਂ ਹੈ ਜੀ, ਸਿਆਣਾ ਨਹੀਂ ਹੈ ਜੀ। ਦਾਨਾ ਬੀਨਾ ਸਾਈਂ ਮਿੰਡਾ, ਹਾਂਜੀ। ਔਰ ਨਹੀਂ ਕੋ ਦੂਜਾ, ਤੇਰੇ ਵਰਗਾ ਕੋਈ ਦਾਤਾ ਨਹੀਂ, ਤੇਰੇ ਵਰਗਾ ਕੋਈ ਦਾਨਾ ਨਹੀਂ ਹੈਗਾ ਜੀ। ਤੂੰ ਸਮਰੱਥ ਸੁਆਮੀ ਮੇਰਾ, ਹਉ ਕਿਆ ਜਾਣਾ ਤੇਰੀ ਪੂਜਾ। ਹੇ ਪ੍ਰਭੂ, ਤੂੰ ਮੇਰਾ ਸੁਆਮੀ ਹੈ, ਸਮਰੱਥਾ ਦਾ ਮਾਲਕ ਹੈ, ਮੈਨੂੰ ਕਿੱਦਾਂ ਪਤਾ ਵੀ ਮੈਂ ਤੇਰੀ ਪੂਜਾ ਕਿੱਦਾਂ ਕਰਾਂ ਜਿਹਦੇ ਨਾਲ ਤੂੰ ਖੁਸ਼ ਹੋ ਜਾਵੇਂ, ਪ੍ਰਸੰਨ ਹੋ ਜਾਵੇ। ਮਹਾਰਾਜ ਜੀ ਕਹਿੰਦੇ ਨੇ ਪੂਜਾ ਕੀਚੇ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਵੇ। ਨਾਮ ਤੋਂ ਬਿਨਾਂ ਪੂਜਾ ਹੋਣੀ ਨਹੀਂ। ਫਿਰ ਮੂੰਹ ਕੇ ਬੋਲਣ ਬੋਲੀਐ, ਉਹ ਪੂਜਾ ਤੇਰੀ ਸਫਲੀ ਹੈ, ਮੇਰੇ ਬੋਲ ਬੋਲਣ ਦੇ ਨਾਲ ਤੂੰ ਖੁਸ਼ ਹੋ ਜਾਵੇਂ, ਮੇਰੇ ਨਾਲ ਪਿਆਰ ਕਰੇ, ਚਿੱਤ ਸੁਣ ਧਰੇ ਪਿਆਰ। ਹਾਂ, ਕਿਆ ਜਾਣਾ ਤੇਰੀ ਪੂਜਾ। ਤੇਰਾ ਮਹਿਲ ਅਗੋਚਰ ਮੇਰੇ ਪਿਆਰੇ, ਬਿਖਮ ਤੇਰਾ ਹੈ ਭਾਣਾ। ਤੇਰਾ ਮਹਿਲ ਜਿਹੜਾ ਆ, ਸਰੂਪ ਹੈ, ਉਹ ਸਾਡੀ ਪਕੜ ਤੋਂ ਪਰੇ ਹੈ, ਸਾਡੀ ਪਹੁੰਚ ਤੋਂ ਪਰੇ ਹੈ। ਤੇ ਮੈਂ ਦੂਜੀ ਗੱਲ ਹੈ ਵੀ ਜਿਨ੍ਹਾਂ ਨੇ ਭਾਣਾ ਮੰਨਿਆ, ਹੁਕਮ ਮੰਨਿਆ, ਉਹਨਾਂ ਨੂੰ ਤੇਰੇ ਮਹਿਲ ਦੀ ਪ੍ਰਾਪਤੀ ਹੁੰਦੀ ਹੈ ਜੀ। ਹੁਣ ਗੱਲ ਫੇਰ ਉੱਥੇ ਆ ਗਈ ਜੀ, ਤੇਰਾ ਭਾਣਾ ਹੀ ਮੰਨਣਾ ਤਾਂ ਔਖਾ ਆ, ਇਹੋ ਹੀ ਤਾਂ ਮੰਨਿਆ ਨਹੀਂ ਜਾਂਦਾ ਨਾ ਜੀ, ਭਾਣਾ ਹੀ ਤਾਂ ਮੰਨਿਆ ਨਹੀਂ ਜਾਂਦਾ, ਬੜਾ ਕਠਿਨ ਹੈ। ਬਿਖਮ ਤੇਰਾ ਹੈ ਭਾਣਾ। ਜਿਹੜੇ ਭਾਣਾ ਮੰਨਣੇ ਵਾਲੇ ਨੇ ਉਹਨਾਂ ਨੂੰ ਫੇਰ ਸਰੂਪ ਦੀ ਪ੍ਰਾਪਤੀ ਹੈ ਜੀ, ਉਹ ਮਹਿਲਾਂ ਵਾਲੇ ਨੇ। ਕਹੋ ਨਾਨਕ ਢਹਿ ਪਿਆ ਦੁਆਰੈ, ਰਖ ਲੇਵੋ ਮੁਗਧ ਅਜਾਣ।
ਇਹ ਬੇਨਤੀ ਕਰਨੀ ਹੈ। ਮਹਾਰਾਜ ਜੀ ਕਹਿੰਦੇ ਸੱਚੇ ਪਾਤਸ਼ਾਹ ਕਹੋ ਨਾਨਕ, ਮਹਾਰਾਜ ਨੇ ਸਾਨੂੰ ਦੱਸਿਆ ਵੀ ਏਦਾਂ ਬੇਨਤੀ ਕਰੋ ਵੀ ਹੇ ਮਾਲਕ, ਹੇ ਸੱਚੇ ਪਾਤਸ਼ਾਹ, ਮੈਂ ਤੇਰੇ ਦੁਆਰੇ ਤੇ ਢਹਿ ਪਿਆ ਗਰੀਬ ਬਣ ਕੇ। ਨਾਨਕ ਗਰੀਬ ਢਹਿ ਪਿਆ ਦੁਆਰੇ। ਰੱਖ ਲੇਵ ਮੁਗਧ ਅਜਾਣ, ਮੈਂ ਮੂਰਖ ਹਾਂ, ਅਜਾਣ, ਬੇਸਮਝ ਹਾਂ, ਮੈਨੂੰ ਨਹੀਂ ਪਤਾ ਕਿੱਦਾਂ ਤੇਰੀ ਪੂਜਾ ਕਰਨੀ, ਕਿੱਦਾਂ ਤੇਰਾ ਨਾਮ ਜਪਣਾ, ਕਿੱਦਾਂ ਤੇਰੀ ਬੰਦਗੀ ਕਰਨੀ ਹੈ, ਮੈਨੂੰ ਨਹੀਂ ਪਤਾ ਜੀ, ਕਿਰਪਾ ਕਰਕੇ ਮੈਨੂੰ ਬਸ ਰੱਖ ਲਓ। ਰਾਖੋ ਰਾਖਨਹਾਰ ਦਿਆਲਾ ਨਾਨਕ ਕਰਕੇ ਬੋਲ। ਪਰ ਜਿਹੜਾ ਫਿਰ ਸ਼ਰਣੀ ਆ ਜਾਂਦਾ ਜੀ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰੇ, ਸ਼ਰਨ ਨਾ ਤੋਰੀਆਂ ਵਾਰ ਲਾਜ ਬੋਲੀ। ਜਿਹੜਾ ਸ਼ਰਣੀ ਆ ਗਿਆ ਉਹਦੀ ਬਾਂਹ ਫੜੇ ਲੈਂਦਾ, ਰੱਖੇ ਹੀ ਲੈਂਦਾ। ਫੇਰ ਨਹੀਂ ਉਹ ਦੇਖਦਾ ਵੀ ਇਹ ਕਿਵੇਂ ਆ, ਕਿੱਦਾਂ, ਜਪ ਤਪ ਨਹੀਂ ਦੇਖਦਾ, ਕੁਝ ਨਹੀਂ ਦੇਖਦਾ। ਜਿਹੜਾ ਢਹਿ ਪਿਆ ਨਾ ਜੀ, ਉਹਨੂੰ ਬਾਂਹ ਫੜ ਲੈਂਦਾ ਜੀ। ਬਸੰਤ ਹਿੰਡੋਲ ਮਹੱਲਾ ਪੰਜਵਾਂ, ਅਗਲਾ ਸ਼ਬਦ ਆ ਗਿਆ ਜੀ। ਮੂਲ ਨਾ ਬੂਝੈ ਆਪ ਨ ਸੂਝੈ, ਭਰਮ ਵਿਆਪੀ ਅਹੰ ਮਨੀ। ਅਹੰ ਮਨੀ, ਜਿਹੜਾ ਮਨ ਜਿਹੜਾ ਨਾ ਹੰਕਾਰ ਦੇ ਵਿੱਚ ਆ, ਅਸਲ ਦੇ ਵਿੱਚ ਮਹਾਰਾਜ ਜੀ ਨੇ ਕਹਿਤਾ ਜਿਹੜਾ ਭਰਮ ਦੇ ਵਿੱਚ, ਇਹਨੂੰ ਭਰਮ ਵਿਆਪਦਾ, ਉਹਦਾ ਮਨ ਹੰਕਾਰੀ ਹੈ। ਭਰਮ ਵਿਆਪੀ, ਹਾਂ, ਭਰਮ ਵਿਆਪੀ ਅਹੰਗ ਮਨੀ। ਭਰਮ ਹੈ ਤਾਂ ਹੰਕਾਰ ਹੈ ਜੀ। ਹੰਕਾਰ ਹੈ ਤਾਂ ਭਰਮ ਹੈ ਜੀ, ਪੋਤ ਪੋਤ ਹੀ ਹੈ ਵੀ। ਮੂਲ ਨਾ ਬੂਝੈ ਆਪ ਨਾ ਸੂਝੈ। ਹੁਣ ਜਿਹੜੇ ਹੰਕਾਰ ਦੇ ਵਿੱਚ ਨੇ, ਭਰਮ ਦੇ ਵਿੱਚ ਨੇ, ਉਹ ਮੂਲ ਨੂੰ ਨਹੀਂ ਜਾਣਦੇ, ਆਪਣਾ ਮੂਲ ਨਹੀਂ ਪਛਾਣ ਸਕਦੇ। ਜਿਨ੍ਹਾਂ ਨੇ ਆਪਣਾ ਮੂਲ ਨਹੀਂ ਪਛਾਣਿਆ, ਉਹਨੂੰ ਆਪਣੇ ਆਪ ਦੀ ਕੀ ਖਬਰ ਹੋਵੇਗੀ ਜੀ। ਮੂਲ ਲਾਈਟ ਹੈ, ਪ੍ਰਕਾਸ਼ ਹੈ, ਚਾਨਣ ਹੈ। ਹੁਣ ਦੀਵਾ ਜਗਣਾ ਤਾਂ ਪਤਾ ਲੱਗਣਾ, ਦੀਵਾ ਜਗਣਾ ਤਾਂ ਅੰਧੇਰਾ ਜਾਣਾ। ਜੇ ਮੂਲ ਨੂੰ ਪਹਿਚਾਨਣਾ ਫਿਰ ਆਪਣੇ ਆਪ ਦੀ ਸੋਝੀ ਆਉਣੀ। ਜਿੰਨਾ ਚਿਰ ਮੂਲ ਹੀ ਨਹੀਂ ਜਾਣਿਆ, ਜੋ ਸਰੂਪ ਹੀ ਨਹੀਂ ਜਾਣਿਆ, ਆਪਦੇ ਆਪ ਦੀ ਸੋਝੀ ਕਿੱਦਾਂ ਹੋਊਗੀ ਜੀ। ਇਸੇ ਕਰਕੇ ਫਿਰ ਇਹ ਭਰਮ ਦੇ ਵਿੱਚ ਹੈ, ਹਉਮੈ ਦੇ ਵਿੱਚ ਹੈ ਜੀ। ਠੀਕ ਹੈ ਜੀ। ਪਿਤਾ ਪਾਰ ਬ੍ਰਹਮ ਪ੍ਰਭ ਧਨੀ, ਪਿਤਾ ਸਾਡਾ ਪਿਤਾ ਹੈ ਜੀ, ਪਾਰ ਬ੍ਰਹਮ ਪ੍ਰਭ ਪਰਮੇਸ਼ਰ ਧਨੀ ਮਾਲਕ ਹੈ। ਹਾਂ ਦੇਖੋ ਇੱਥੇ ਫਿਰ ਗੱਲ ਉਹ ਆ ਗਈ ਨਾ, ਇੱਕ ਜਾਂ ਹੁਣ ਪਿਤਾ ਕਹੋ ਤੇ ਜਾਂ ਫਿਰ ਮਾਲਕ ਕਹੋ, ਨਹੀਂ ਭਾਈ ਇਹ ਦੋਨੇ। ਗੁਰੂ ਜੀ ਅਰਜਨ ਦੇਵ ਜੀ ਦੇ ਗੁਰੂ ਰਾਮਦਾਸ ਜੀ ਮਾਲਕ ਵੀ ਸੀ ਵੀ ਤੇ ਪਿਤਾ ਵੀ ਸੀ। ਮਾਲਕ ਵੀ ਉਹੀ ਹੈ, ਪਿਤਾ ਵੀ ਹੈ।
ਪਿਤਾ ਪਰਮੇਸ਼ਰ ਹੈ, ਸਾਡਾ ਮਾਲਕ ਵੀ ਹੈ ਜੀ। ਅਸੀਂ ਇਹਦੇ ਦਾਸ ਹਾਂ, ਨੌਕਰ ਹਾਂ ਅਸੀਂ ਇਹਦੇ। ਕਿਤੇ ਇਹ ਹੰਕਾਰ ਨਾ ਹੋ ਜਾਵੇ ਅਸੀਂ ਤਾਂ ਬੱਚੇ ਆ, ਸਾਡਾ ਵੱਖਰਾ ਹੱਕ ਆ, ਹਨਾ, ਸਾਡਾ ਵੱਖਰਾ ਹੈਗਾ। ਬੱਚਿਆਂ ਨੂੰ ਇਸ ਗੱਲ ਦਾ ਮਾਣ ਹੋ ਸਕਦਾ ਤੇ ਨੌਕਰ ਨੂੰ ਕਾਹਦਾ ਮਾਣ ਹੈ? ਨੌਕਰ ਨੂੰ ਕਾਹਦਾ? ਜੇ ਪੁੱਤਰ ਦੇ ਵਿੱਚ ਦਾਸਾ ਭਾਵ ਆ ਜਾਵੇ, ਬੜਾ ਕੁਛ ਪ੍ਰਾਪਤ ਕਰਦਾ ਜੀ ਉਹ। ਆਪਣੇ ਪਿਤਾ ਨੂੰ ਮਾਲਕ ਵੀ ਸਮਝੇ ਤੇ ਮਾਲਕ ਹੈ। ਪ੍ਰਭ ਧਨੀ ਮੇਰਾ ਪਿਤਾ ਆ ਪ੍ਰਭੂ ਤੇ ਮੇਰਾ ਮਾਲਕ ਹੈ। ਮੋਹਿ ਨਿਸਤਾਰਹੁ ਨਿਰਗੁਣੀ, ਮੇਰੇ ਚ ਗੁਣ ਕੋਈ ਨਹੀਂ ਹੈ। ਹੇ ਪ੍ਰਭੂ ਪ੍ਰਮਾਤਮਾ ਪਰਮੇਸ਼ਰ, ਪਰ ਮੇਰਾ ਪਾਰ ਉਤਾਰਾ ਕਰ ਦੇ ਜੀ, ਮੇਰੀ ਬਾਂਹ ਫੜ ਲਈ। ਰਹਾਉ। ਨਿਰਗੁਣੀ ਕੋਈ ਗੁਣ ਨਹੀਂ, ਨਿਰਗੁਣਿਆਰੇ ਕੋ ਗੁਣ ਨਾਹੀ, ਹੈ ਹੀ ਗੁਣ ਕੋਈ ਨਹੀਂ। ਓਪਤ ਪਰਲੋ ਪ੍ਰਭ ਤੇ ਹੋਵੈ। ਉਤਪਤੀ, ਓਪਤ ਹੁੰਦਾ ਉਤਪਤੀ ਹੋਣੀ, ਪਰਲੋ ਹੁੰਦਾ ਨਸ਼ਟ ਹੋਣਾ, ਉਤਪਤੀ ਤੇ ਨਸ਼ਟ ਹੋਣਾ ਇਹ ਪ੍ਰਮਾਤਮਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ। ਇਹ ਵਿਚਾਰੀ ਹਰ ਜਨੀ, ਰੱਬ ਦੇ ਪਿਆਰਿਆਂ ਨੇ ਇਹ ਗੱਲ ਵਿਚਾਰ ਲਈ, ਸਮਝ ਲਈ, ਉਹਨਾਂ ਦੀ ਸਮਝ ਵਿੱਚ ਇਹ ਆ ਗਈ ਗੱਲ, ਭਾਈ ਇਸ ਸੰਸਾਰ ਦੀ ਜਿਹੜੀ ਉਤਪਤੀ ਹੈ ਤੇ ਸੰਸਾਰ ਦੇ ਵਿੱਚ ਜੋ ਪਰਲਾ ਹੈ, ਜੋ ਸੰਸਾਰ ਨਸ਼ਟ ਹੁੰਦਾ, ਸੋ ਉਹ ਤੋਂ ਬਿਨਾਂ ਕੋਈ ਹੋਰ ਨਹੀਂ ਕੋਈ ਕਰ ਸਕਦਾ। ਉਤਪਤੀ ਵੀ ਉਹੀ ਕਰਦਾ ਤੇ ਪਰਲਾ ਵੀ ਉਹੀ ਕਰਦਾ। ਜਿੱਦਾਂ ਹਿੰਦੂ ਮਤ ਵਿੱਚ ਤਿੰਨ ਦੇਵਤੇ ਨੇ, ਮਹਾਰਾਜ ਨੇ ਇੱਕੋ ਹੀ ਕਿਹਾ, ਇੱਕੋ ਹੀ ਹੈ ਜੀ, ਕਹਿੰਦੇ ਇੱਕੋ ਹੀ ਆ ਬਸ। ਓਪਤ ਪਰਲੋ ਪ੍ਰਭ ਤੇ ਹੋਵੈ, ਇਹ ਵਿਚਾਰੀ ਹਰ ਜਨੀ। ਬਾਕੀ ਮਨ ਦੇ ਵਿੱਚ ਵਿਚਾਰਾਂ ਦਾ ਪੈਦਾ ਹੋਣਾ, ਵਿਚਾਰਾਂ ਦਾ ਨਸ਼ਟ ਹੋਣਾ, ਤੇ ਇਹ ਪਰਮਾਤਮਾ ਪਰਮੇਸ਼ਰ ਹੀ ਕਿਰਪਾ ਕਰਦਾ ਜੀ। ਚੰਗੇ ਵਿਚਾਰ ਪੈਦਾ ਕਰਦਾ, ਮਾੜਿਆਂ ਨੂੰ ਨਸ਼ਟ ਕਰ ਦਿੰਦਾ। ਪਰਲੋ ਮਾੜਿਆਂ ਦੇ ਤਾਂ ਪਰਲੋ ਲਿਆਂਦਾ ਵੀ ਨਸ਼ਟ ਕਰ ਦਿੰਦਾ ਜੀ। ਇਹ ਵਿਚਾਰੀ ਹਰ ਜਨੀ, ਇਹ ਗੱਲ ਫਿਰ ਕਿਉਂਕਿ ਜਦੋਂ ਵਿਚਾਰ ਕਰਨ ਲੱਗ ਪਏ ਵਿੱਚ ਗੁਰਬਾਣੀ ਦੀ ਵਿਚਾਰ ਵਿੱਚ ਮਾੜੇ ਕਰਮ ਦੇ ਜਿਹੜੇ ਅਵਗੁਣ ਨੇ ਕਿੱਦਾਂ ਨਸ਼ਟ ਹੁੰਦੇ ਨੇ, ਹਨਾ, ਤੇ ਸ਼ੁਭ ਗੁਣਾਂ ਦੀ ਭਰਮਾਰ ਹੋ ਜਾਂਦੀ ਹੈ। ਫਿਰ ਰੱਬ ਦੇ ਪਿਆਰਿਆਂ ਨੇ ਫਿਰ ਇਸ ਗੱਲ ਦਾ ਖੁਲਾਸਾ ਕੀਤਾ ਕਿ ਏਦਾਂ ਮਾੜੇ ਕਰਮ ਜਿਹੜੇ ਨੇ ਨਸ਼ਟ ਹੁੰਦੇ ਨੇ ਭਾਈ। ਨਾਮ ਪ੍ਰਭੂ ਕੇ ਜੋ ਰੰਗ ਰਾਤੇ, ਕਲ ਮੈਂ ਸੁਖੀਏ ਸੇ ਗਨੀ। ਕਹਿੰਦੇ ਕਲਯੁਗ ਦੇ ਵਿੱਚ ਉਹੀ ਸੁਖੀ ਹਨ ਜਿਹੜੇ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਦੇ ਵਿੱਚ ਰਤੇ ਹੋਏ ਨੇ। ਕਲ ਕਲਾ ਦਾ ਨਾਂ ਹੈ। ਹੁਣ ਕਲਾ ਕਿਸੇ ਟਾਈਮ ਵੀ ਹੋ ਸਕਦੀ, ਕਲਾ ਦਾ ਕਿਹੜਾ ਕੋਈ ਟਾਈਮ ਹੈ ਜੀ? ਕਲਾ ਕਲੇ ਦਾ ਕੋਈ ਟਾਈਮ ਹੈ? ਕੋਈ ਟਾਈਮ ਨਹੀਂ ਭਾਈ। ਜਿਹਦਾ ਬੰਦਗੀ ਕਰਨ ਦਾ ਕੋਈ ਟਾਈਮ ਨਹੀਂ ਤੇ ਕਲਾ ਦਾ ਵੀ ਕੋਈ ਟਾਈਮ ਨਹੀਂ, ਕਿਸੇ ਟਾਈਮ ਵੀ ਹੋ ਸਕਦੀ ਹੈ ਜੀ।
ਕਲਾ ਫਿਰ ਬਹੁਤ ਦੁੱਖ ਦਿੰਦੀ ਹੈ। ਮਹਾਰਾਜ ਕਹਿੰਦੇ ਇਸ ਕਲਾ ਕਲੇਸ਼ ਦੇ ਵਿੱਚ ਉਹ ਸੁੱਖ ਦੇ ਦਿੰਦਾ ਜੀ, ਉਹ ਸੁੱਖ ਦੇ ਦਿੰਦਾ। ਤੇ ਜਿਹੜੇ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਨੂੰ ਫਿਰ ਧਿਆਉਂਦੇ ਨੇ, ਉਹ ਸੁੱਖਾਂ ਦੇ ਵਿੱਚ ਆ ਜਾਂਦੇ ਨੇ। ਕਲਾ ਕਲੇਸ਼ ਵਿੱਚ ਜਿੰਨਾ ਮਰਜ਼ੀ ਕਲਾ ਕਲੇਸ਼ ਆਲੇ ਦੁਆਲੇ, ਪਰ ਉਹ ਬੜੇ ਸ਼ਾਂਤਮਈ ਤਰੀਕੇ 'ਚ ਬੜੇ ਬਹੁਤ ਸੁਖੀ ਹੁੰਦੇ ਨੇ। ਗੁਰ ਪਰਿਵਾਰਾਂ ਦਾ ਦੇਖ ਲਓ ਪ੍ਰਤੱਖ ਰੂਪ ਦੇ ਵਿੱਚ, ਅਵਤਾਰਾਂ ਦਾ ਦੇਖ ਲਓ ਜੀਵਨ, ਤੇ ਗੁਰੂ ਸਾਹਿਬਾਨਾਂ ਦੀਆਂ ਵੀ ਮਿਸਾਲਾਂ ਨੇ ਆਪਣੇ ਸਾਹਮਣੇ। ਹਾਂਜੀ। ਅਵਰ ਉਪਾਉ ਨਾ ਕੋਈ ਸੂਝੈ, ਨਾਨਕ ਤਰੀਐ ਗੁਰਬਚਨੀ। ਮਹਾਰਾਜ ਕਹਿੰਦੇ ਗੁਰਬਚਨੀ ਕੀ ਗੁਰਬਾਣੀ, ਗੁਰਬਾਣੀ ਗੁਰਬਚਨੀ, ਸਾਰੇ ਗੁਰੂ ਦੇ ਬਚਨ ਨੇ ਗੁਰਬਾਣੀ ਜਿਹੜੀ। ਗੁਰਬਾਣੀ ਤੋਂ ਬਿਨਾਂ ਇਸ ਸੰਸਾਰ ਤੋਂ ਤਰਿਆ ਨਹੀਂ ਜਾ ਸਕਦਾ, ਕੋਈ ਉਪਾਅ ਹੈ ਹੀ ਨਹੀਂ ਹੈ। ਸਾਹਿਬ ਗੁਰੂ ਅਰਜਨ ਦੇਵ ਜੀ ਕਹਿੰਦੇ ਸਾਨੂੰ ਨਹੀਂ ਸੋਚਦਾ, ਕਹਿੰਦੇ ਕੋਈ ਉਪਾਅ ਵੀ ਹੋਰ ਵੀ ਕੋਈ ਉਪਾਅ ਹੋ ਸਕਦਾ, ਕਹਿੰਦੇ ਹੈ ਨਹੀਂ ਕੋਈ ਹੋਰ ਉਪਾਅ। ਪਾਤਸ਼ਾਹ ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਥੇ ਹੁਣ ਹਾਂਜੀ ਇਹ ਪੰਜਵੀਂ ਪਾਤਸ਼ਾਹੀ ਸ਼ਬਦ ਆਖਰੀ, ਨੌਵੀਂ ਪਾਤਸ਼ਾਹੀ ਸ਼ਬਦ ਸ਼ੁਰੂ ਹੋ ਗਿਆ ਜੀ। ਇਹ ਵੀ ਇੱਕ ਹੋਰ ਕਰ ਲੈਂਦੇ ਆਪਾਂ। ਪਹਿਲੋਂ ਮੰਗਲ ਹੈ ਅਕਾਲ ਪੁਰਖ ਦਾ, ਇੱਕ ਉਹ ਇੱਕ ਹੈ, ਉਹ ਪ੍ਰਕਾਸ਼ਿਕ ਹੈ, ਕਾਰ ਇੱਕ ਰਸ ਹੈ, ਸਤਿਗੁਰ ਸੱਤ ਦਾ ਗਿਆਨ ਪ੍ਰਸਾਦ, ਉਹਦੀ ਕਿਰਪਾ ਜੀ, ਉਹਦੀ ਕਿਰਪਾ ਦੇ ਨਾਲ ਹੀ ਸੱਤ ਦਾ ਗਿਆਨ ਮਿਲਦਾ। ਰਾਗ ਬਸੰਤ ਹਿੰਡੋਲ ਮਹੱਲਾ ਨੌਵਾਂ, ਰਾਗ ਬਸੰਤ ਹੈ, ਹਿੰਡੋਲ ਜਾਤੀ ਹੋ ਗਈ, ਮਹੱਲਾ ਨੌਵਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਿਰਪਾ ਕਰ ਰਹੇ ਨੇ। ਪੰਜਵੇਂ ਪਾਤਸ਼ਾਹ ਜੀ ਤੋਂ ਬਾਅਦ ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਜੀ ਨੇ ਬਾਣੀ ਨਹੀਂ ਉਚਾਰੀ ਸੀ ਜੀ। ਤੇ ਇਸ ਕਰਕੇ ਨੌਵੇਂ ਪਾਤਸ਼ਾਹ ਨੇ ਉਚਾਰੀ ਹੈ ਤੇ ਉਹਨਾਂ ਨੇ ਮਹੱਲਾ ਛੇਵਾਂ ਨਹੀਂ ਲਿਖਿਆ, ਮਹੱਲਾ ਸਿੱਧਾ ਨੌਵਾਂ ਹੀ ਲਿਖਿਆ। ਕਾਰਨ ਕੀ ਸੀ? ਕਿਉਂਕਿ ਉਹ ਜਿਹੜਾ ਸੀਗਾ ਨਾ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ, ਉਹ ਗਾਹਾਂ ਲਿਖਣ ਲੱਗ ਪਿਆ ਸੀ ਜੀ, ਨਾਨਕ ਵੀ ਲਾਉਣ ਲੱਗ ਪਿਆ ਸੀ ਤੇ ਮਹੱਲਾ ਵੀ ਲਿਖਣ ਲੱਗ ਪਿਆ ਸੀ। ਇੱਕਦਮ ਮਹਾਰਾਜ ਨੇ ਉੱਥੋਂ ਜੁਗਤੀ ਵਰਤ ਕੇ ਅੱਡ ਕਰਤਾ ਜੀ, ਬਾਣੀ ਨਹੀਂ ਉਚਾਰੀ ਸੱਚੇ ਪਾਤਸ਼ਾਹ। ਉਹਨਾਂ ਦੇ ਚ ਵੀ ਜਿਹੜਾ ਬਾਣੀ ਉਚਾਰਨੇ ਵਾਲਾ ਉਹ ਗੁਰੂ ਹੈ, ਉਹੀ ਗੁਰੂ ਬਣੂਗਾ। ਇਸ ਕਰਕੇ ਮਿਹਰਬਾਨ ਬਾਣੀ ਉਚਾਰਨ ਲੱਗ ਪਿਆ। ਛੇਵੇਂ ਪਾਤਸ਼ਾਹ ਨੇ ਬਾਣੀ ਨਹੀਂ ਉਚਾਰੀ। ਹਾਂਜੀ, ਬਾਣੀ ਦੇ ਭੰਡਾਰੇ ਭਰੇ ਪਏ ਸੀ, ਬਾਣੀ ਕਾ ਬਹੁਤ ਪਿਤਾ ਸਤਿਗੁਰੂ ਬਾਣੀ ਕੇ ਬਹੁਤ ਸੀਗੇ, ਪਰ ਨੌਵੇਂ ਜਾਮੇ 'ਚ ਫੇਰ ਉਚਾਰੀ। ਫਿਰ ਮਹੱਲਾ ਨੌਵਾਂ ਲਿਖਦਾ ਵੀ ਇੱਕੋ ਹੀ ਹੈ ਜੀ। ਛੇਵੇਂ ਤੋਂ ਬਾਅਦ ਮਤਲਬ ਪੰਜਵੇਂ ਤੋਂ ਬਾਅਦ ਸਿੱਧੀ ਨੌਵੇਂ ਜਾਮੇ ਦੇ ਵਿੱਚ ਆਪਣੇ ਬਾਣੀ ਉਚਾਰਨ ਕੀਤੀ ਹੈ। ਦਸਵੇਂ ਨੇ ਬਾਣੀ ਉਚਾਰਨ ਬਹੁਤ ਕੀਤੀ ਹੈ, ਪਰ ਗੁਰੂ ਗ੍ਰੰਥ ਸਾਹਿਬ ਜੀ ਦਰਜ ਕੀਤੀ, ਬਾਣੀ ਉਚਾਰੀ ਬਹੁਤ ਹੈ ਦਸਵੇਂ ਪਾਤਸ਼ਾਹ ਜੀ।
ਗੁਰੂ ਤੇਗ ਬਹਾਦਰ ਜੀ ਕਿਰਪਾ ਕਰਦੇ ਨੇ। ਸਾਧੂ ਇਹ ਤਨ ਮਿਥਿਆ ਜਾਣੋ। ਉਹ ਸਾਧ ਹੀ ਕਾਹਦਾ ਜੇ ਸਰੀਰ ਦੇ ਨਾਲ ਮੋਹ ਪਾ ਲਿਆ ਜੀ ਨੇ। ਇਹਦਾ ਮਤਲਬ ਸਾਧਿਆ ਨਹੀਂ ਉਹਨੇ ਆਪਣੇ ਆਪ ਨੂੰ। ਜੇ ਸਰੀਰ ਦੇ ਨਾਲ ਮੋਹ ਹੈ, ਲੋੜਾਂ ਦੇ ਨਾਲ ਮੋਹ ਹੈ, ਸੰਸਾਰ ਦੇ ਨਾਲ ਮੋਹ ਹੈ, ਤੇ ਭਾਈ ਫੇਰ ਸਾਧ ਕਾਹਦਾ? ਇਹ ਸਰੀਰ ਜਿਹੜਾ ਹੈ ਦੁੱਖ, ਬਿਮਾਰ ਹੈ, ਠਮਾਰ ਹੈ, ਜਿੱਦਾਂ ਮਰਜ਼ੀ ਹੈ ਫਿਰ ਸਰੀਰ। ਜਦ ਛੱਡੇ ਸਭ ਕੁਝ ਦਿੱਤਾ ਤੇ ਸਰੀਰ ਦਾ ਮੋਹ ਵੀ ਛੱਡ, ਫੇਰ ਸਾਧ ਆ। ਖਾਣ ਪੀਣ ਦੇ ਸਵਾਦ ਛੱਡ, ਸਰੀਰ ਦਾ ਮੋਹ ਛੱਡ, ਪਰ ਇੱਧਰ ਜ਼ਿਆਦਾ ਪਏ ਹੋਏ ਨੇ ਜੀ। ਸਾਧੂ ਇਹ ਤਨ ਮਿਥਿਆ ਜਾਣੋ, ਮਿਥਿਆ ਸੰਸਾਰ। ਯਾ ਭੀਤਰ ਜੋ ਰਾਮ ਬਸਤ ਹੈ ਸਾਚੋ, ਤਾਹੇ ਪਛਾਨੋ ਰਹਾਉ। ਇਹਦੇ ਅੰਦਰ ਜੋ ਰਾਮ ਵਸਦਾ ਹੈ ਨਾ, ਉਹ ਸੱਚ ਹੈ, ਉਹਦੀ ਪਹਿਚਾਣ ਕਰੋ। ਰਹਾਉ। ਇਹ ਜਗ ਹੈ ਸੰਪਤ ਸੁਪਨੇ ਕੀ। ਜੇ ਤਾਂ ਸੁਪਨੇ ਵਿੱਚ ਸੰਪਤੀ ਨਹੀਂ ਦੇਖਦੇ ਆਪਾਂ, ਬੰਦੇ ਦੇ ਕੋਲ ਸੁਪਨੇ 'ਚ ਰਾਜੇ ਬਣ ਜਾਂਦੇ ਆ, ਜਾਗ ਖੁੱਲਦੀ ਹੈ ਤਾਂ ਕੁਝ ਵੀ ਨਹੀਂ। ਸੁਪਨੇ ਵਿੱਚ ਕਈ ਕੰਗਾਲ ਵੀ ਅਮੀਰ ਬਣ ਜਾਂਦੇ ਆ। ਇਹ ਸੰਸਾਰ, ਇਹ ਜਾਗਦੀਆਂ ਅੱਖਾਂ ਦਾ ਸੁਪਨਾ ਜੋ ਅਸੀਂ ਦੇਖਦੇ ਪਏ, ਉਹਦੀ ਸੰਪਤੀ, ਜਿਹੜਾ ਕਹਿੰਦਾ ਮੇਰਾ ਆਹ ਇੰਨੀਆਂ ਕੋਠੀਆਂ, ਇੰਨੇ ਜਾਇਦਾਦਾਂ ਦਾ ਮਾਲਕ, ਇੰਨਾ ਬੈਂਕ ਬੈਲੈਂਸ ਹੈ, ਇਹ ਸੁਪਨੇ ਦੀ ਸੰਪਤੀ ਹੈ ਜੀ। ਜਦੋਂ ਕਾਲ ਰੂਪ ਚਿੱਟਾ ਦਿਨ ਚੜ੍ਹ ਗਿਆ ਨਾ ਜੀ, ਜਮ ਨੇ ਜਗਾ ਤਾਣ ਕੇ ਸਭ ਕੁਝ ਪਰਾਇਆ ਹੋ ਜਾਣਾ। ਇਹ ਜਗ ਹੈ ਸੰਪਤ ਸੁਪਨੇ ਕੀ, ਦੇਖ ਕਹਾ ਐ ਡੰਨ। ਸੱਚੇ ਪਾਤਸ਼ਾਹ ਕਹਿੰਦੇ ਆ ਸੰਸਾਰੀ ਸੰਪਤੀ ਨੂੰ ਦੇਖ ਦੇਖ ਕੇ ਕੋਈ ਐਵੇਂ ਆਕੜੀ ਜਾਂਦਾ, ਅਡਾਨੋ, ਐਵੇਂ ਹੰਕਾਰ ਕਰੀ ਜਾਂਦਾ। ਕਹਿੰਦੇ ਸੰਤ ਨਹੀਂ ਸੰਗ ਤਿਹਾਰੈ ਕਛੂ ਨ ਚਾਲੈ, ਤਾਹੇ ਕਹਾ ਲਪਟਾਨੋ। ਇਹਨਾਂ ਦੇ ਵਿੱਚੋਂ ਤੇਰੇ ਨਾਲ ਕੁਝ ਵੀ ਨਹੀਂ ਜਾਣਾ। ਔਰ ਜਿੰਨਾ ਚਿਰ ਇਹ ਜੀਂਦਾ ਨਾ ਜੀ, ਜੋ ਇਹਦੀ ਸੰਪਤੀ ਹੈ ਉਹਨੂੰ ਜੱਫਾ ਮਾਰ ਕੇ ਬਹਿੰਦਾ ਜੀ, ਡਾਲਰ ਡਾਲਰ ਦਾ ਹਿਸਾਬ ਕਰੂਗਾ ਜੀ, ਛੱਡਦਾ ਨਹੀਂ। ਜਿਹਦਾ ਸੱਪ ਕੁੰਡਲੀ ਮਾਰ ਕੇ ਬਹਿ ਜਾਂਦਾ ਨਾ, ਏਦਾਂ ਬੈਠਾ ਹੁੰਦਾ ਜੀ, ਜਾਣਾ ਕੁਝ ਵੀ ਨਹੀਂ ਨਾਲ, ਖਾਲੀ ਹੱਥੀਂ ਜਾਣਾ, ਐਵੇਂ ਲਪਾਇਮਾਨ ਹੋਇਆ ਪਿਆ ਜੀ। ਉਸਤਤ ਨਿੰਦਾ ਦੋਊ ਪਰਹਰ, ਹਰ ਕੀਰਤ ਉਰ ਆਨੋ। ਮਹਾਰਾਜ ਕਹਿੰਦੇ ਉਸਤਤੀ ਵੀ ਤੇ ਨਿੰਦਾ ਵੀ, ਹਨਾ। ਨਾ ਉਸਤਤੀ ਦੇ ਨਾਲ ਸਾਨੂੰ ਆਪਣੀ ਉਸਤਤੀ ਸੁਣਨ ਦਾ ਸ਼ੌਕ ਹੈ, ਦੂਜਿਆਂ ਦੀ ਨਿੰਦਾ ਕਰਨ ਦਾ ਸਵਾਦ ਪੈ ਗਿਆ। ਇਹ ਦੋਨਾਂ ਚੀਜ਼ਾਂ ਨੂੰ ਜ਼ਿਆਦਾ ਉਲਟ ਕਰ ਲਾ, ਨਿੰਦਿਆ ਆਪਣੀ ਕਰਦੇ, ਜੇ ਨਿੰਦਿਆ ਦਾ ਇੰਨਾ ਹੀ ਸਵਾਦ ਹੈ, ਆਪਣੀ ਨਿੰਦਿਆ ਕਰਨੀ ਸ਼ੁਰੂ ਕਰਦੇ ਚੱਲ, ਸਵਾਦ ਲਈ ਜਾਂਦਾ। ਉਹ ਨਹੀਂ ਕਰਨੀ, ਉਹ ਤਾਂ ਚੰਗਾ ਬਣ ਬਣ ਕੇ ਬਹਿਣਾ ਵੀ ਮੇਰੇ ਵਰਗਾ ਚੰਗਾ ਹੀ ਕੋਈ ਨਹੀਂ।
ਉਸਤਤੀ ਕਰ ਤਾਂ ਫਿਰ ਦੂਜਿਆਂ ਦੀ, ਜਿਹਨੂੰ ਤੂੰ ਚੰਗਾ ਨਹੀਂ ਸਮਝਦਾ ਉਹਦੀ ਗੁਣ ਵੀ ਦੇਖ ਲੈ ਕਦੀ ਕਰਨੀ ਸ਼ੁਰੂ ਕਰ ਉਸਤਤੀ, ਕਰੂੰਗਾ ਕਦੀ ਵੀ ਨਹੀਂ ਕਰੂਗਾ ਜੀ। ਜਿਹੜਾ ਚੰਗਾ ਕਰਨੇ ਵਾਲਾ ਨੂੰ ਇਹ ਚੰਗਾ ਨਹੀਂ ਕਹਿੰਦਾ, ਹੋਰ ਤਾਂ ਛੱਡੋ ਜੀ। ਹਾਂਜੀ, ਕਿੰਨੇ ਪਰਉਪਕਾਰ ਕੀਤੇ ਗੁਰੂ ਸਾਹਿਬਾਨਾਂ ਨੇ, ਭਗਤਾਂ ਨੇ, ਕਿੰਨੇ ਪਰਉਪਕਾਰ ਕੀਤੇ, ਭੁੱਲ ਗਏ, ਭੁੱਲ ਗਏ ਜੀ। ਹੁਣ ਜਿੱਦਾਂ ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਭੁੱਲ ਗਏ ਜੀ ਵੀ ਹਾਂ ਵੀ ਇਹ ਸਾਡੀ ਖਾਤਰ ਬਲੀਦਾਨ ਦਿੱਤਾ। ਦਿੱਲੀ ਸਾਰੀ ਮਰ ਚੱਲੀ ਸੀ, ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਨਾ ਉੱਥੇ ਪਹੁੰਚਦੇ ਤਾਂ ਭੁੱਲ ਗਏ। 10 ਜਾਮੇ ਜਿਹੜੇ ਧਾਰਨ ਕੀਤੇ ਹੈ, ਇਹਨਾਂ 10 ਜਾਮਿਆਂ ਦੇ ਵਿੱਚ ਗੁਰੂ ਸਾਹਿਬ ਜੀ ਦੇ ਅੱਡ ਅੱਡ ਸਰੂਪ ਦੇ ਵਿੱਚ ਦੇਣ ਹੀ ਆ, ਸਭ ਭੁੱਲ ਗਏ। ਧੰਨ ਨੇ ਜਿਨ੍ਹਾਂ ਨੇ ਚੇਤੇ ਰੱਖਿਆ ਭਾਈ। ਗੱਲ ਤਾਂ ਉਸਤਤੀ ਦੀ ਨਿੰਦਿਆ ਦੀ, ਉਸਤਤੀ ਕਰਨੀ ਤਾਂ ਪਰਮੇਸ਼ਰ ਦੀ ਕਰੋ, ਪਰਮੇਸ਼ਰ ਚ ਹੈ ਹੀ ਸਾਰੇ ਗੁਣ ਨੇ ਭਾਈ। ਤੇ ਨਿੰਦਿਆ ਕਰਨ ਨੂੰ ਮਨ ਕਰਦਾ ਆਪਣੇ ਵੱਲ ਝਾਤੀ ਮਾਰ ਲਓ, ਸਭ ਅਵਗੁਣ ਮੈਂ ਗੁਣ ਨਹੀਂ ਕੋਈ, ਕੋਈ ਗੁਣ ਨਹੀਂ ਦਿਸਣਾ ਜੀ। ਪਰ ਇਹਨਾਂ ਨੂੰ ਤਿਆਗ ਦੇ ਦੋਨੇ ਚੀਜ਼ਾਂ ਦੇ, ਤੇ ਪ੍ਰਮਾਤਮਾ ਪਰਮੇਸ਼ਰ ਦੀ ਕੀਰਤੀ ਉਹਨਾਂ ਉਰ ਆਨੋ ਹਿਰਦੇ ਵਿੱਚੋਂ ਟਕਾ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨ। ਪਾਤਸ਼ਾਹ ਕਹਿੰਦੇ ਨੇ ਪਾਰ ਬ੍ਰਹਮ ਪਰਮਾਤਮਾ ਪਰਮੇਸ਼ਰ ਸਭਨਾਂ ਦੇ ਵਿੱਚ ਪਰਿਪੂਰਨ ਹੈ, ਉਹ ਸਭਨਾਂ ਦੇ ਵਿੱਚ ਪਰਿਪੂਰਨ ਹੈ। ਜਨ ਨਾਨਕ ਸਭ ਹੀ ਮੈਂ ਪੂਰਨ ਏਕ ਪੁਰਖ ਭਗਵਾਨੋ। ਇੱਕ ਪੁਰਖ ਭਗਵਾਨ ਸਭਨਾਂ ਦੇ ਵਿੱਚ ਪਰਿਪੂਰਨ ਹੈ। ਇੱਕ ਮਤਲਬ ਸਭਨਾਂ ਦੇ ਵਿੱਚ ਹੋਵੇ ਬੜੀ ਵੱਡੀ ਗੱਲ ਹੈ। ਉਹ ਇੱਕ ਜਿਹੜਾ ਸਭਨਾਂ ਦੇ ਵਿੱਚ ਹੈ, ਛੋਟੀ ਬਾਤ ਥੋੜੀ ਹੈ ਜੀ। ਤੇ ਇਹ ਫਿਰ ਆਪੇ ਹੀ ਹੋ ਸਕਦਾ ਜੀ, ਹੋਰ ਥੋੜੀ ਹੋ ਸਕਦਾ ਕੋਈ। ਤੇ ਸਾਧ ਸੰਗਤ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੇਵਾ ਲਈ ਹੈ, ਇਹ ਸੇਵਾ ਥਾਏ ਪਾਓ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।